ਅੰਮ੍ਰਿਤਸਰ ਦੇ ਸਕੂਲਾਂ ਨੂੰ ਲੈ ਕੇ ਵੱਡਾ ਅਪਡੇਟ ਲੈ ਕੇ ਆਏ ਹਾਂ ਕਿ ਜਿਸ ਤਰੀਕੇ ਨਾਲ ਦੋ ਸਕੂਲਾਂ ਨੂੰ ਇੱਕ ਧਮਕੀ ਭਰੀ ਈਮੇਲ ਆਈ ਸੀ, ਤਾਂ ਉਸ ਤੋਂ ਬਾਅਦ ਪੂਰੇ ਸ਼ਹਿਰ ਦੇ ਸਕੂਲ ਬੰਦ ਕਰ ਦਿੱਤੇ ਗਏ ਨੇ। ਤੇ ਦੱਸਣਾ ਚਾਹਾਂਗੇ ਕਿ ਸਾਰੇ ਸਕੂਲ ਸੇਫ ਨੇ। ਅੱਜ ਉਹਨਾਂ ਦੋ ਸਕੂਲਾਂ ਦੇ ਵਿੱਚ ਜਿਹੜੀ ਹੈ ਚੈਕਿੰਗ ਕੀਤੀ ਗਈ ਬੰਬ ਸਕੁਐਡ ਦੇ ਨਾਲ ਅਤੇ ਪੂਰੇ ਸੁਰੱਖਿਆ ਕਵਚ ਦੇ ਨਾਲ ਉਹਦੀ ਚੈਕਿੰਗ ਕੀਤੀ ਗਈ, ਲੇਕਿਨ ਉਹਨਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਸਮੱਗਰੀ ਨਹੀਂ ਪਾਈ ਗਈ ਜਿਸ ਕਰਕੇ ਸਕੂਲ ਕਿਤੇ ਖਤਰੇ ਦੇ ਵਿੱਚ ਜਾ ਸਕੇ। ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਕ ਆਡੀਓ ਕਿਸੇ ਇੱਕ ਟੀਚਰ ਦੀ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉਹਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ DPS school ਅਤੇ ਦੋ ਸਕੂਲਾਂ ਦੇ ਵਿੱਚ ਜਿਹੜੀ ਧਮਕੀ ਆਈ ਸੀ, ਉਸ ਤੋਂ ਬਾਅਦ ਇੱਕ ਸਕੂਲ ਦੇ ਵਿੱਚ ਬੰਬ ਮਿਲਣ ਦੀ ਵੀ ਗੱਲ ਉਸ ਆਡੀਓ 'ਚ ਕੀਤੀ ਜਾ ਰਹੀ, ਲੇਕਿਨ ਅਸੀਂ ਉਸ ਆਡੀਓ ਦੀ ਤਸਦੀਕ ਨਹੀਂ ਕਰਦੇ ਹੋਏ। ਇਹ ਆਡੀਓ ਬਿਲਕੁਲ ਪੂਰੀ ਤਰੀਕੇ ਦੇ ਨਾਲ ਫੇਕ ਹੈ, ਇਸ ਦਾ ਕੋਈ ਆਧਾਰ ਨਹੀਂ ਹੈ ਔਰ ਦੋਨੋਂ ਸਕੂਲ ਸੇਫ ਨੇ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਜਿੰਨੇ ਵੀ ਸਰਕਾਰੀ ਅਤੇ ਗੈਰ ਸਰਕਾਰੀ ਸਕੂਲ ਨੇ, ਉੱਥੇ ਛੁੱਟੀਆਂ ਕਰ ਦਿੱਤੀ ਗਈਆਂ ਨੇ। ਅੱਜ ਦੇ ਦਿਨ ਵਾਸਤੇ ਸਕੂਲ ਬੰਦ ਕਰ ਦਿੱਤੇ ਗਏ ਨੇ। ਅੰਮ੍ਰਿਤਸਰ ਦੇ ਮਾਲ ਰੋਡ ਸਕੂਲ 'ਚ ਖੜ੍ਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਜਿਹੜਾ ਸਰਕਾਰੀ ਸਕੂਲ ਮੰਨਿਆ ਜਾਂਦਾ, ਜਿੱਥੇ ਕਿ ਬਹੁਤ ਜ਼ਿਆਦਾ ਲੜਕੀਆਂ ਦੀ ਤਾਦਾਦ ਹੁੰਦੀ ਹੈ, ਤੇ ਇਹ ਵੀ ਸਕੂਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੂਰਨ ਤੌਰ ਦੇ ਉੱਤੇ ਇਸ ਨੂੰ ਖਾਲੀ ਕਰਾ ਦਿੱਤਾ ਗਿਆ ਹੈ। ਇੱਥੋਂ ਤੱਕ ਕਿ ਬੱਚਿਆਂ ਦੇ ਜਿਹੜੇ ਖੇਡ ਦੇ ਮੁਕਾਬਲੇ ਹੁੰਦੇ, ਉਹ ਵੀ ਅੱਜ ਨਹੀਂ ਕਰਾਏ ਗਏ ਔਰ ਸਾਰੇ ਪੇਰੈਂਟਸ ਨੂੰ ਸੂਚਿਤ ਕੀਤਾ ਗਿਆ ਕਿ ਜਲਦ ਤੋਂ ਜਲਦ ਆਪਣੇ ਬੱਚਿਆਂ ਨੂੰ ਆ ਕੇ ਲੈ ਜਾਓ। ਤਾਂ ਇਸ ਤੋਂ ਬਾਅਦ ਇੱਕਾ ਦੁੱਕਾ ਬੱਚੇ ਹੀ ਸਕੂਲ ਦੇ ਵਿੱਚ ਬਚੇ ਨੇ, ਜਿਨ੍ਹਾਂ ਦੇ ਕਿ ਪੇਰੈਂਟਸ ਦੂਰ ਦਰਾਜੇ ਨੇ, ਤਾਂ ਉਹਨਾਂ ਨੂੰ ਵੀ ਸੂਚਿਤ ਕੀਤਾ ਗਿਆ ਹੈ ਕਿ ਉਹ ਆ ਕੇ ਆਪਣੇ ਬੱਚਿਆਂ ਨੂੰ ਲੈ ਜਾਣ। ਇਸ ਤੋਂ ਇਲਾਵਾ ਜਿਹੜੀ ਟਰਾਂਸਪੋਰਟੇਸ਼ਨ ਸੀ, ਕੁਝ ਸਕੂਲਾਂ ਵੱਲੋਂ ਆਪਣੀ ਟਰਾਂਸਪੋਰਟੇਸ਼ਨ ਦਿੱਤੀ ਗਈ ਤਾਂ ਕਿ ਬੱਚਿਆਂ ਨੂੰ ਸੇਫਲੀ ਘਰ ਪਹੁੰਚਾਇਆ ਜਾਵੇ। ਤਾਂ ਉਸ ਤੋਂ ਬਾਅਦ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ। ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜੀ ਇੱਕ ਈਮੇਲ ਆਈ ਸੀ, ਤਾਂ ਉਸ ਤੋਂ ਬਾਅਦ ਜਿਹੜਾ ਹੈ ਇਹ ਸਾਰੇ ਪਾਸੇ ਇੱਕ ਰਿਊਮਰ ਜਿਹੜਾ ਸੀ ਚੱਲ ਰਿਹਾ ਸੀ, ਉਸ ਦੇ ਵਿੱਚ ਅਸੀਂ ਕਲੈਰੀਫਾਈ ਕਰਨਾ ਚਾਹੁੰਦੇ ਹਾਂ ਕਿ ਸਾਰੇ ਸਕੂਲ ਸੇਫ ਨੇ, ਕਿਸੇ ਤਰੀਕੇ ਨਾਲ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਠੀਕ ਹੈ, DC ਅੰਮ੍ਰਿਤਸਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਹੈ ਇਹਤਿਆਤ ਦੇ ਤੌਰ ਦੇ ਉੱਤੇ ਜਿਹੜਾ ਹੈ ਸਕੂਲ ਬੰਦ ਕਰਾਏ ਗਏ ਤਾਂ ਕਿ ਕਿਸੇ ਨੂੰ ਕੋਈ ਖਤਰਾ ਨਾ ਹੋਵੇ, ਕਿਉਂਕਿ ਜਦੋਂ ਬੱਚਾ ਸਕੂਲ ਹੁੰਦਾ ਹੈ, ਮਾਪਿਆਂ ਨੂੰ ਡਰ ਹੁੰਦਾ ਹੈ, ਪਰ ਫਿਰ ਵੀ ਇੱਕ ਸੇਫ ਸਾਈਡ ਹੋਣ ਕਰਕੇ ਸਕੂਲ ਬੰਦ ਕਰਾਏ ਗਏ ਸਨ। ਲੇਕਿਨ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਸਾਰੇ ਸਕੂਲ ਸੇਫ ਨੇ, ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਨਹੀਂ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਅਫਵਾਹ ਜਿਹੜੀ ਹੈ ਉਸ ਦੇ ਉੱਤੇ ਜਿਹੜਾ ਹੈ ਉਸ ਨੂੰ ਤੇ ਵਿਸ਼ਵਾਸ ਨਾ ਕੀਤਾ ਜਾਵੇ, ਤਸਦੀਕ ਕੀਤਾ ਜਾਵੇ, ਤਸਦੀਕ ਤੋਂ ਬਾਅਦ ਹੀ ਉਸ ਦੇ ਉੱਤੇ ਕੋਈ ਗੱਲ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੀ ਆਡੀਓਜ਼ ਜਿਹੜੀ ਨੇ ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਰਹੇ ਸੀ ਕਿ ਕਿਆ ਸਕੂਲ ਗਿਆ ਸਾਡਾ ਬੱਚਾ ਸੇਫ ਹੈ ਜਾਂ ਨਹੀਂ ਹੈ। ਲੇਕਿਨ ਉਸ ਤੋਂ ਬਾਅਦ ਸਾਰੇ ਸਕੂਲ ਬੰਦ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਾਰ ਫਿਰ ਤੁਹਾਨੂੰ ਸਕੂਲ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕੁੜੀਆਂ ਦਾ ਸਭ ਤੋਂ ਵੱਡਾ ਸਕੂਲ ਹੈ School of Eminence for Girls, Mall Road, Amritsar. ਤਾਂ ਇਸ ਵੇਲੇ ਇਹ ਵੀ ਸਕੂਲ ਪੂਰਨ ਤੌਰ ਤੇ ਬੰਦ ਹੈ ਔਰ ਪੂਰਾ ਸਕੂਲ ਜਿਹੜਾ ਹੈ ਉਸ ਨੂੰ ਖਾਲੀ ਕਰਾ ਦਿੱਤਾ ਗਿਆ। ਫਿਲਹਾਲ ਇਸ ਸਕੂਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਥ੍ਰੈਟ ਨਹੀਂ ਸੀ, ਬਟ ਫਿਰ ਵੀ ਇਸ ਨੂੰ ਇਹਤਿਆਤ ਦੇ ਤੌਰ ਤੇ ਵੇਖਦੇ ਹੋਏ ਇੱਥੇ ਸਾਰੇ ਸਕੂਲ ਜਿਹੜੇ ਨੇ ਇੱਥੇ ਬੰਦ ਕਰ ਦਿੱਤੇ ਗਏ ਨੇ। ਤੇ ਕੁਝ ਬੱਚੇ ਇਸ ਵੇਲੇ ਆਪਣੇ ਮਾਪੇ ਨੂੰ ਉਡੀਕ ਰਹੇ ਨੇ। ਭਾਜੀ, ਕਿਹੜੇ ਬੱਚੇ ਰਹਿ ਗਏ ਨੇ ਜਿਹੜੇ ਇੱਥੇ ਹੈਗੇ ਨੇ?
ਸਰ, ਆਂਦੇ ਆ ਪਾਪਾ, ਟ੍ਰੈਫਿਕ 'ਚ ਹਲੇ ਰਹਿ ਗਏ ਆ।
ਅੱਛਾ, ਹਾਂਜੀ, ਕੀ ਕਿਹਾ ਕਿ ਤੁਹਾਨੂੰ ਸਕੂਲ ਵਾਲਿਆਂ ਨੇ ਕੀ ਕਿਹਾ?
ਪਤਾ ਨਹੀਂ ਲੱਗਾ।
ਅੱਛਾ, ਮਾਪੇ ਆ ਰਹੇ?
ਹਾਂਜੀ।
ਅੱਛਾ, ਮਾਪੇ ਆ ਰਹੇ ਆ। ਤਾਂ ਬਿਲਕੁਲ ਤੁਸੀਂ ਵੇਖੋ ਕਿ ਕੁਝ ਬੱਚੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਨੇ, ਤਾਂ ਉਹ ਕਹਿੰਦੇ ਕਿ ਮਾਪੇ ਆ ਰਹੇ ਨੇ, ਪਰ ਸਾਰੇ ਸਕੂਲ ਨੂੰ ਜਿਹੜਾ ਹੈ ਬੰਦ ਕੀਤਾ ਗਿਆ ਔਰ ਟਰਾਂਸਪੋਰਟੇਸ਼ਨ ਦੇ ਕੇ ਸਕੂਲ ਨੂੰ ਜਿਹੜਾ ਹੈ ਵਾਪਸ ਭੇਜ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਾਰੇ ਸਕੂਲ ਨੂੰ ਬਿਲਕੁਲ ਬੰਦ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਅੰਮ੍ਰਿਤਸਰ ਦੇ ਸਰਕਾਰੀ ਅਤੇ ਗੈਰ ਸਰਕਾਰੀ ਸਕੂਲ ਜਿੰਨੇ ਵੀ ਸੀ, ਉਹ ਸਾਰੇ ਬੰਦ ਕਰ ਦਿੱਤੇ ਗਏ ਨੇ। ਇਹਤਿਆਤ ਦੇ ਤੌਰ ਦੇ ਉੱਤੇ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਲਿੱਤਾ ਗਿਆ, ਕਿਉਂਕਿ ਜਿਸ ਤਰੀਕੇ ਨਾਲ ਅੱਜ ਇੱਕ ਈਮੇਲ ਆਈ ਸੀ ਤਾਂ ਉਸ ਤੋਂ ਬਾਅਦ ਇੱਕ ਤਰ੍ਹਾਂ ਦੋ ਸਕੂਲਸ ਨੂੰ ਈਮੇਲ ਆਈ ਸੀ, ਤਾਂ ਉਸ ਤੋਂ ਬਾਅਦ ਇੱਕ ਪੈਨਿਕ ਕ੍ਰੀਏਟ ਹੋਇਆ ਸੀ। ਪਰ ਉਸ ਦੇ ਬਾਰੇ ਅਸੀਂ ਦੱਸਣਾ ਚਾਹਾਂਗੇ ਕਿ ਹੁਣ ਸਾਰੀ ਚੈਕਿੰਗ ਹੋ ਚੁੱਕੀ ਹੈ, ਸਕੂਲ ਸੇਫ ਨੇ, ਫਿਲਹਾਲ ਛੁੱਟੀ ਕੀਤੀ ਗਈ ਹੈ। ਹੁਣ ਪੁਲਿਸ ਇਹ ਪਤਾ ਕਰਾਉਣ ਤੇ ਲੱਗੀ ਹੈ ਕਿ ਆਖਿਰਕਾਰ ਉਹ ਈਮੇਲ ਕਿਸ ਵੱਲੋਂ ਭੇਜੀ ਗਈ ਸੀ। ਕੀ ਇਸ ਤਰ੍ਹਾਂ ਦੀ ਪਹਿਲੇ ਵੀ ਜਦੋਂ ਘਟਨਾਵਾਂ ਹੋਈਆਂ ਸੀ ਤਾਂ ਕੁਝ ਬੱਚਿਆਂ ਦੀ ਸ਼ਮੂਲੀਅਤ ਪਾਈ ਗਈ ਸੀ ਕਿ ਉਹਨਾਂ ਨੇ ਈਮੇਲ ਭੇਜੀ ਸੀ, ਲੇਕਿਨ ਇਸ ਵਾਰ ਅਸੀਂ ਹਲੇ ਨਹੀਂ ਕਹਿ ਸਕਦੇ ਕਿ ਇਸ ਦੇ ਵਿੱਚ ਕਿਸ ਦਾ ਹੱਥ ਹੈ ਜਾਂ ਕਿਸ ਦਾ ਨਹੀਂ ਹੈ। ਤਾਂ ਫਿਲਹਾਲ ਪੂਰੀ ਇਨਵੈਸਟੀਗੇਸ਼ਨ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਬਾਰ-ਬਾਰ ਲਗਾਤਾਰ ਸੁਨੇਹਾ ਦੇ ਕੇ ਵੀਡੀਓ ਰਾਹੀਂ ਜਾਂ ਟਵੀਟ ਰਾਹੀਂ ਜਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਿ ਫਿਲਹਾਲ ਇਸ ਤਰ੍ਹਾਂ ਦੀ ਡਰਨ ਦੀ ਕੋਈ ਲੋੜ ਨਹੀਂ ਹੈ ਔਰ ਸਭ ਕੁਝ ਸੇਫ ਹੈ। ਲੇਕਿਨ ਵੱਡਾ ਸਵਾਲ ਹੈ ਕਿ ਉਸ ਸ਼ਖਸ ਨੂੰ ਕਾਬੂ ਕਰਨਾ ਹੈ ਜਿਸ ਨੇ ਕਿ ਇਸ ਈਮੇਲ ਨੂੰ ਭੇਜਿਆ ਸੀ। ਦੱਸਣਾ ਚਾਹਾਂਗੇ, ਪਹਿਲਾਂ ਵੀ ਅਗਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਹਰਮੰਦਰ ਸਾਹਿਬ ਵਾਸਤੇ ਵੀ ਇਸ ਤਰ੍ਹਾਂ ਦੀ ਕੁਝ ਈਮੇਲਸ ਆਈਆਂ ਸੀ, ਤਾਂ ਉਸ ਤੋਂ ਬਾਅਦ ਹੁਣ ਥੋੜ੍ਹੇ ਅੰਤਰਾਲ ਤੋਂ ਬਾਅਦ ਸਕੂਲਸ ਵਾਸਤੇ ਜਿਹੜੀ ਹੈ ਈਮੇਲ ਆਈ ਹੈ, ਤੇ ਇਸ ਦੇ ਨਾਲ ਜਿਹੜਾ ਹੈ ਇੱਕ ਡਰ ਦਾ ਮਾਹੌਲ ਜ਼ਰੂਰ ਸੀ, ਲੇਕਿਨ ਸਕੂਲ ਬੰਦ ਔਰ ਸਕੂਲ ਸੇਫ ਨੇ, ਬੱਚੇ ਸਾਰੇ ਸੇਫ ਨੇ। ਤਾਂ ਇਸ ਤਰ੍ਹਾਂ ਦੀ ਜਿਹੜੀ ਅਪਡੇਸ਼ਨ ਹੈ ਅਸੀਂ ਤੁਹਾਨੂੰ ਦੇ ਰਹੇ ਹਾਂ ਔਰ ਇਸ ਕੇਸ ਦੇ ਮੁਤਲਕਾ ਅਗਰ ਹੋਰ ਵੀ ਕੋਈ ਅਪਡੇਸ਼ਨ ਹੋਏਗੀ, ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।